ਤੁਹਾਡੇ ਗਗਨ ਮਾਨ ਤੇ ਜੀ ਕਹਿੰਦੇ ਤੇ ਪੰਜ ਮਿੰਟਾਂ ਚ ਐਮਐਸਪੀ ਦੇ ਦਾਂਗੇ, ਸਾਨੂੰ ਮਿਲੀ ਤਾਂ ਹੈ ਨਹੀਂ ਜੀ। ਸਾਡੇ ਨਾਲ ਗੱਲ ਹੋਈ ਸੀ ਜੀ ਉਹਨਾਂ ਦੀ।
ਆਪਣਾ ਹਰੇਕ ਦਾ ਨਿੱਜੀ ਬਿਆਨ ਹੁੰਦਾ ਉਹਦੇ ਵਿੱਚ।
ਨਹੀਂ, ਨਿੱਜੀ ਬਿਆਨ ਵੋਟਾਂ ਪਟਾਉਣ ਵਾਲੀ ਗੱਲ ਹੋ ਗਈ ਇਹ ਤਾਂ।
ਇਹਦਾ ਵੋਟਾਂ ਲੈ ਕੇ ਭੱਜਣ
ਵੋਟਾਂ ਪਟਾਉਣ ਵਾਲੀ ਗੱਲ ਹੋ ਗਈ।
ਕਰਦੇ ਆ ਤੇ ਉਵੇਂ ਫਿਰ ਤੁਸੀਂ ਕਰ ਰਹੇ ਹੋ।
ਨਾ ਜੀ, ਜਿਹੜੇ ਹਿਸਾਬ ਨਾਲ ਮੈਡਮ ਬਿਆਨ ਕਰੇ ਤੇ ਉਸ ਹਿਸਾਬ ਨਾਲ ਨਹੀਂ।
ਵਾਅਦੇ 'ਚ ਵੀ ਆ ਜਾਂਦੇ ਅਸੀਂ।
ਕਰ ਦਾਂਗੇ ਬਾਈ ਜੀ, ਉਹ ਵੀ ਕਰ ਦਾਂਗੇ।
ਸਰਕਾਰ ਵੀ ਤਾਂ ਹੀ ਬਣਾਈ ਤੀ ਜੀ।
ਤੁਸੀਂ ਆ ਤੁਹਾਡੇ ਪਿੰਡ ਦੇ ਸਾਰੇ ਨਗਰ ਦੀ ਸੰਗਤ ਖੜੀ ਹੈ।
ਕਿੰਨਾ ਬਦਲਾਅ?
ਦੋ ਸਾਲਾਂ ਦੇ ਵਿੱਚ ਸਰਕਾਰ ਨੇ ਕਿਸਾਨਾਂ ਲਈ ਕਿ- ਕਿੰਨਾ ਕੁ ਕੁਛ ਕੀਤਾ? ਤੁਸੀਂ ਤੁਹਾਡੇ ਕੋਲ ਆਪਦੇ ਕੋਲ ਤੁਹਾਡੇ ਕੋਲ ਜਵਾਬ ਹੈਗਾ ਜੀ।
ਸਾਡੇ ਮੰਡੀਆਂ ਤੋੜਤੀਆਂ ਤਾਂ ਮੈਡਮ, ਅਸੀਂ ਧਰਨੇ ਲਾਏ ਜੀ, ਧਰਨਾ ਲਾਇਆ ਤਾਂ ਮੰਡੀਆਂ ਖੜੀਆਂ ਨੇ, ਬੱਤੀ ਹੁਣੇ ਤੋੜਤੀਆਂ ਨੇ।
ਉਹ ਵੀ ਤੁਹਾਡੀ ਸਰਕਾਰ ਨੇ
ਤੁਹਾਡੀ ਸਰਕਾਰ ਦੀ ਸਰਕਾਰ ਨੇ ਤੋੜੀਆਂ ਇਸ ਟਾਈਮ।
ਗੁਰੇ, ਸਾਰੇ ਮਸਲੇ ਹੱਲ ਵੀ ਨਹੀਂ ਹੁੰਦੇ ਹੁੰਦੇ, ਇੰਨਾ ਧੱਕਾ ਥੋੜ੍ਹਾ ਹੁੰਦਾ ਹੁੰਦਾ ਯਾਰ। ਹਰੇਕ ਹਰੇਕ ਇੰਨਾ ਸਵਾਲ ਥੋੜ੍ਹਾ ਹੁੰਦਾ, ਤੁ- ਹੋਰਾਂ ਨੂੰ ਵੀ ਕਰ ਸਕਦੇ ਆਪਾਂ ਸਵਾਲ ਤਾਂ।
ਓਏ ਹੋਰ ਉਹਨਾਂ ਨੂੰ ਵੀ ਕਰਾਂਗੇ।
ਨਹੀਂ ਨਹੀਂ, ਐ ਨਹੀਂ ਹੁੰਦਾ ਹੁੰਦਾ, ਧੱਕਾ ਨਾ ਕਰਿਆ ਕਰੋ ਇੰਨਾ, ਇੰਨਾ ਧੱਕਾ ਨਹੀਂ ਹੁੰਦਾ।
ਸਾਡੇ ਵੋਟਾਂ ਸਾਡੇ ਕਮੇਟੀ ਦੇ ਸਾਡਾ ਪਿੰਡ ਸਫਾਈ ਤੋਂ ਅਧੂਰਾ ਇਹ ਚੀਜ਼ ਆ, ਵੋਟਾਂ ਤਾਂ ਸਾਹਮਣੇ ਪਾਈਆਂ ਨੇ।
ਤੁਸੀਂ ਹੁਣ ਸਰਪੰਚੀ ਦੀਆਂ ਵੋਟਾਂ ਪਈਆਂ ਸੀ, ਪੰਜ ਸਾਲ ਦਾ ਸਮਾਂ ਲੰਘ ਗਿਆ, ਠੀਕ ਹੈ? ਉਹਨੂੰ ਸਰਪੰਚ ਦਾ ਆਪਾਂ ਪਿੰਡ ਦੇ ਲੋਕਾਂ ਨੇ ਚੁਣਿਆ ਸੀ।
ਬਿਲਕੁਲ ਬਿਲਕੁਲ ਜੀ।
ਅਸੀਂ ਤਾਂ ਨਹੀਂ ਚੁਣਿਆ ਸੀ। ਤੁਸੀਂ ਆ ਗ੍ਰਾਮ ਸਭਾ ਦਾ ਇਜਲਾਸ ਹੋਊਗਾ ਜੂਨ
ਨਹੀਂ ਜੀ, ਅਸੀਂ ਸਫਾਈ ਵਾਸਤੇ ਨਾ ਆਪਣਾ ਪੀਤਾ ਮੁੰਡਾ, ਉਹਨੂੰ ਘੱਟੋ ਘੱਟ ਸੱਤ ਅੱਠ ਵਾਰੀ
ਉਹ ਫਿਰ ਇਹਨਾਂ ਦਾ ਤਾਂ ਨਹੀਂ ਕਸੂਰ ਉਹਦੇ ਵਿੱਚ, ਇਹਨਾਂ ਦਾ ਥੋੜੂ ਕਸੂਰ ਆ ਯਾਰ।
ਇਹ ਕਹਿ ਵੀ ਸਕਦੇ ਆ।
ਸਰਪੰਚ ਨੂੰ ਵੀ ਕਹਿ ਸਕਦੇ ਆਪਾਂ।
ਸਰਪੰਚ।
ਸਰਪੰਚ ਦਾ ਕਹਿੰਦਾ ਮੈਂ ਹੈ ਹੀ।
ਪਿੰਡ ਦਾ ਕੀ ਕਰੂ ਬਈ?
ਹੁਣ ਕਿਹਨੂੰ ਕਹੀਏ? ਉਹ ਕਹਿੰਦਾ ਮੈਂ ਤਾਂ ਹੈ ਹੀ ਨਹੀਂ।
ਗ੍ਰਾਮ ਸਭਾ ਦਾ ਇਜਲਾਸ
ਕਿਹਨੂੰ ਕਹੀਏ? ਤੂੰ ਸਾਬਤ ਕਰ ਵੀ ਇਹਨੂੰ ਕਹੇ। ਸਾਨੂੰ ਬੰਦੇ ਦੀ ਬਾਹ ਫੜਾ ਯਾਰ, ਅਸੀਂ ਤਾਂ ਉਹਨੂੰ ਕਹਿ ਦਾਂਗੇ।
ਫੜਾਈਏ।
ਕਿਉਂ ਅਸੀਂ ਵੋਟਾਂ ਨਹੀਂ ਪਾਈਆਂ ਸਾਰਿਆਂ ਨੇ? ਹੁਣ ਕੀ ਕੁਝ ਵੀ ਕਰ ਸਕਦੇ ਆ।
ਕੋਈ ਨਾ।
ਦਰਵਾਜ਼ੇ ਦੇ ਵਿੱਚ ਬੈਠ ਕੇ ਰਿਕਾਰਡ ਹੋਊਗਾ, ਤੁਸੀਂ ਵੀ ਭਾਈ ਪਿੰਡ ਦੇ ਵਿੱਚ ਕੀ ਕੰਮ ਕੀਤਾ, ਕੀ ਕੀਤਾ, ਉਹ ਤਾਂ ਉਹਦਾ
ਸਾਡੇ ਕੰਧਾਂ ਨੂੰ ਦੇਣਾ ਆਈਆਂ ਪਈਆਂ ਨੇ ਜੀ।
ਉਹੀ ਗੱਲ ਹੈ। ਉਹ ਚਲੋ ਤਾਂ ਫੇਰ ਆਊ, ਫੇਰ ਕਰਾਂਗੇ, ਲੇਟ ਹੋਈ ਜਾਂਦੇ ਹੁਣ, ਹੋਰ ਕੀ ਬਣੇਗਾ, ਉਹੀ ਗੱਲ ਹੈ। ਉਹ ਮਲਕੀਤ, ਇਹ ਤਾਂ ਫੇਰ ਆਊ, ਫੇਰ ਘੇਰ ਲਿਓ, ਉਹੀ ਗੱਲ ਹੈ।
ਪਹਿਲਾਂ ਮੈਨੂੰ ਐਂ ਦੱਸ
ਓ ਬਾਈ, ਓ ਬਾਈ, ਆਪਣਾ ਪੰਜਾਬ ਦਾ ਪੈਸਾ ਸਾਰੀ ਬਾਹਰ ਜਾ ਰਿਹਾ, ਕੇਜਰੀਵਾਲ ਉਧਰ ਦੱਸ ਕੀ ਕਰੇਗਾ? ਉਹ ਹਟਾਊਗਾ।
ਕਰੋੜ ਰੁਪਈਆ ਵਗ ਗਿਆ ਕੇਜਰੀਵਾਲ ਨੂੰ।
ਹੋਰ ਉਹ ਨਜ਼ਾਰੇ ਹੋ ਲੈ ਰਿਹਾ ਜਹਾਜ਼ ਦੇ ਝੂਟੇ।
ਸਾਰੇ ਮਸਲੇ ਹੱਲ।
ਤੁਹਾਡੇ ਗਾਗਨ ਮਾਨ ਤੇ ਜੀ ਕਹਿੰਦੇ ਤੇ ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਸਾਨੂੰ ਮਿਲੀ ਤਾਂ ਹੈ ਨਹੀਂ ਜੀ। ਸਾਡੇ ਨਾਲ ਗੱਲ ਹੋਈ ਸੀ ਜੀ ਉਹਨਾਂ ਦੀ।
ਆਪਣਾ ਹਰੇਕ ਦਾ ਨਿੱਜੀ ਬਿਆਨ ਹੁੰਦਾ ਉਹਦੇ ਵਿੱਚ।
ਨਹੀਂ, ਨਿੱਜੀ ਬਿਆਨ ਵੋਟਾਂ ਪਟਾਉਣ ਵਾਲੀ ਗੱਲ ਹੋ ਗਈ ਇਹ ਤਾਂ।
ਇਹਦਾ ਵੋਟਾਂ ਲੈ ਕੇ ਭੱਜ
ਇਹ ਤਾਂ ਵੋਟਾਂ ਪਟਾਉਣ ਵਾਲੀ ਗੱਲ ਹੋ ਗਈ।
ਕਰਦੇ ਆ ਤੇ ਉਵੇਂ ਫਿਰ ਤੁਸੀਂ ਕਰ ਰਹੇ ਹੋ।
ਨਾ ਜੀ, ਜਿਹੜੇ ਹਿਸਾਬ ਨਾਲ ਮੈਡਮ ਬਿਆਨ ਕਰੇ ਤੇ ਉਸ ਹਿਸਾਬ ਨਾਲ ਨਹੀਂ।
ਵਾਅਦੇ 'ਚ ਵੀ ਆ ਜਾਂਦੇ ਅਸੀਂ।
ਕਰ ਦਾਂਗੇ ਬਈ।
ਸਰਕਾਰ ਵੀ ਤਾਂ ਹੀ ਬਣਾਈ ਤੀ ਜੀ।
ਤੁਸੀਂ ਆ ਤੁਹਾਡੇ ਪਿੰਡ ਦੇ ਸਾਰੇ ਨਗਰ ਦੀ ਸੰਗਤ ਖੜੀ ਹੈ।
ਕਿੰਨਾ ਬਦਲਾਅ
ਦੋ ਸਾਲਾਂ ਦੇ ਵਿੱਚ ਸਰਕਾਰ ਨੇ ਕਿਸਾਨਾਂ ਲਈ ਕਿ- ਕਿੰਨਾ ਕੁ ਕੁਛ ਕੀਤਾ? ਤੁਸੀਂ ਤੁਹਾਡੇ ਕੋਲ ਆਪਦੇ ਕੋਲ ਤੁਹਾਡੇ ਕੋਲ ਜਵਾਬ ਹੈਗਾ।
ਸਾਡੇ ਮੰਡੀ ਬੋਰਡ ਤੇ ਮੈਡਮ ਅਸੀਂ ਧਰਨੇ ਲਾਇਆ ਜੀ, ਧਰਨਾ ਲਾਇਆ ਤਾਂ ਮਿਲਿਆ ਖੜੇ ਨੇ ਪੱਤੀ ਹੋਏ ਸਰਕਾਰ ਨੇ ਤੁਹਾਡੀ ਸਰਕਾਰ ਨੇ।
ਸਾਰਾ ਕੁਝ
ਗੁਰੇ, ਸਾਰੇ ਮਸਲੇ ਹੱਲ ਵੀ ਨਹੀਂ ਹੁੰਦੇ ਹੁੰਦੇ, ਇੰਨਾ ਧੱਕਾ ਥੋੜੂ ਹੁੰਦਾ ਹੁੰਦਾ ਯਾਰ। ਹਰੇਕ ਹਰੇਕ ਇੰਨਾ ਸਵਾਲ ਥੋੜੂ ਹੁੰਦਾ, ਤੁ- ਹੋਰਾਂ ਨੂੰ ਵੀ ਕਰ ਸਕਦੇ ਆਪਾਂ ਸਵਾਲ ਤਾਂ।
ਹੋਰ ਉਹਨਾਂ ਨੂੰ ਵੀ ਕਰਾਂਗੇ।
ਨਹੀਂ ਨਹੀਂ, ਐ ਨਹੀਂ ਹੁੰਦਾ ਹੁੰਦਾ, ਧੱਕਾ ਨਾ ਕਰਿਆ ਕਰੋ, ਇੰਨਾ ਇੰਨਾ ਧੱਕਾ ਨਹੀਂ ਹੁੰਦਾ।
ਸਾਡੇ ਵੋਟਾਂ ਸਾਡੇ ਇੱਕ ਮਿੰਟ ਜੀ, ਸਾਡਾ ਪਿੰਡ ਸਫਾਈ ਤੋਂ ਅਧੂਰਾ, ਇਹ ਚੀਜ਼ ਆ, ਵੋਟਾਂ ਤਾਂ ਸਾਹਮਣੇ ਪਾਈਆਂ ਨੇ।
ਤੁਸੀਂ ਹੁਣ ਸਰਪੰਚੀ ਦੀਆਂ ਵੋਟਾਂ ਪਈਆਂ ਸੀ, ਪੰਜ ਸਾਲ ਦਾ ਸਮਾਂ ਲੰਘ ਗਿਆ, ਠੀਕ ਹੈ? ਉਹਨੂੰ ਸਰਪੰਚ ਦਾ ਆਪਾਂ ਪਿੰਡ ਦੇ ਲੋਕਾਂ ਨੇ ਚੁਣਿਆ ਸੀ।
ਬਿਲਕੁਲ ਬਿਲਕੁਲ ਜੀ।
ਅਸੀਂ ਤਾਂ ਨਹੀਂ ਚੁਣਿਆ ਸੀ। ਤੁਸੀਂ ਆ ਗ੍ਰਾਮ ਸਭਾ ਦਾ ਇਜਲਾਸ ਹੋਊਗਾ ਜੂਨ
ਨਹੀਂ ਜੀ, ਅਸੀਂ ਸਫਾਈ ਵਾਸਤੇ ਨਾ ਆਪਣਾ ਪੀਤਾ ਮੁੰਡਾ, ਉਹਨੂੰ ਘੱਟੋ ਘੱਟ ਸੱਤ ਅੱਠ ਵਾਰੀ
ਉਹ ਫਿਰ ਇਹਨਾਂ ਦਾ ਤਾਂ ਨਹੀਂ ਕਸੂਰ ਉਹਦੇ ਵਿੱਚ, ਇਹਨਾਂ ਦਾ ਥੋੜੂ ਕਸੂਰ ਆ ਯਾਰ।
ਇਹ ਕਹਿ ਵੀ ਸਕਦੇ ਆ।
ਸਰਪੰਚ ਨੂੰ ਵੀ ਕਹਿ ਸਕਦੇ ਆਪਾਂ।
ਸਰਪੰਚ
ਸਰਪੰਚ ਦਾ ਕਹਿੰਦਾ ਮੈਂ ਹੈ ਹੀ ਹੁਣ ਕਿਹਨੂੰ ਕਹੀਏ?
ਪਿੰਡ ਦਾ ਕੀ ਕਰੂਗਾ ਜੀ?
ਉਹ ਕਹਿੰਦਾ ਮੈਂ ਤਾਂ ਹੈ ਹੀ ਨਹੀਂ।
ਗ੍ਰਾਮ ਸਭਾ ਦਾ ਇਜਲਾਸ
ਹੁਣ ਕਿਹਨੂੰ ਕਹੀਏ? ਤੂੰ ਸਾਬਤ ਕਰ ਵੀ ਇਹਨੂੰ ਕਹੇ। ਸਾਨੂੰ ਬੰਦੇ ਦੀ ਬਾਂਹ ਫੜਾ ਯਾਰ, ਅਸੀਂ ਤਾਂ ਉਹਨੂੰ ਕਹਿ ਦਾਂਗੇ।
ਫੜਾਈਏ।
ਕਿਉਂ ਅਸੀਂ ਵੋਟਾਂ ਨਹੀਂ ਪਾਈਆਂ ਸਾਰਿਆਂ ਨੇ? ਹੁਣ ਕੀ ਕੁਝ ਕਰ ਸਕਦਾ?
ਕੋਈ ਨਾ।
ਦਰਵਾਜ਼ੇ ਦੇ ਵਿੱਚ ਬੈਠ ਕੇ ਰਿਕਾਰਡ ਹੋਊਗਾ, ਤੁਸੀਂ ਵੀ ਭਾਈ ਤੂੰ ਪਿੰਡ ਦੇ ਵਿੱਚ ਕੀ ਕੰਮ ਕੀਤਾ, ਕੀ ਕੀਤਾ, ਉਹ ਤੋਂ ਉਹਦਾ
ਸਾਡੇ ਦੰਦਾਂ ਨੂੰ ਦੇਣਾ ਹੀ
ਉਹੀ ਗੱਲ ਹੈ। ਉਹ ਚਲੋ ਤਾਂ ਫੇਰ ਆਊ, ਫੇਰ ਕਰਾਂਗੇ, ਲੇਟ ਹੋਈ ਜਾਂਦੇ ਹੁਣ, ਉਹੀ ਗੱਲ ਹੈ। ਉਹ ਬਲਗੀਤ, ਇਹ ਤਾਂ ਫੇਰ ਆਊ, ਫੇਰ ਘੇਰ ਲਿਓ, ਉਹੀ ਗੱਲ ਹੈ।
ਪਹਿਲਾਂ ਮੈਨੂੰ ਐਂ ਦੱਸ
ਓ ਬਾਈ, ਓ ਬਾਈ, ਆਪਣਾ ਪੰਜਾਬ ਦਾ ਪੈਸਾ ਸਾਰੀ ਬਾਹਰ ਜਾ ਰਿਹਾ, ਕੇਜਰੀਵਾਲ ਉਧਰ ਦੱਸ ਕੀ ਕਰੇਗਾ? ਉਹ ਹਟਾਊਗਾ।
ਕਰੋੜ ਰੁਪਈਆ ਵਗ ਗਿਆ ਕੇਜਰੀਵਾਲ।
ਹੋਰ ਉਹ ਨਜ਼ਾਰੇ ਹੋ ਲੈ ਰਿਹਾ ਜਹਾਜ਼ ਦੇ ਝੂਟੇ।
ਮੈਂ ਵੀ ਲੱਡੂ ਖਾ।
ਸਾਰੇ ਮਸਲੇ ਹੱਲ।